ਮਾਨ ਸਾਹਿਬ ਨੇ ਜਿਹੜੀ ਕਹਿੰਦੇ ਰਤਨ ਦੇ ਬਾਰੇ ਗੱਲ ਕੀਤੀ, ਕਹਿੰਦੇ ਉਹਦੇ ਬਾਰੇ ਤੁਸੀਂ ਕੀ ਸੋਚਦੇ ਹੋ?
ਅੱਛਾ ਜੀ, ਨਹੀਂ, ਮੈਂ ਉਹਦੇ ਤੇ ਕੱਲ ਦੇਖੋ ਲਾਈਵ ਕੀਤਾ ਸੀਗਾ
ਜੀ।
ਤੇ ਉਹਦੇ ਤੇ ਮੈਂ ਮਤਲਬ ਕਿ ਆਪਦੀਆਂ ਤਕਰੀਬਨ ਸਾਰੀਆਂ ਗੱਲਾਂ ਰੱਖ ਚੁੱਕਾ। ਜੇ ਤੇ ਤੁਸੀਂ ਕੋਈ ਹੁਣ ਉਹ ਤਾਂ ਬਹੁਤ ਵੱਡਾ ਲਾਈਵ ਸੀਗਾ ਤੇ ਬੜਾ ਮੈਂ ਆਪਦੇ ਮਤਲਬ ਕਿ ਇੱਕ ਮਰਿਆਦਾ 'ਚ ਰਹਿ ਕੇ ਕਰਨ ਵਾਲਾ ਆਦਮੀ ਆ।
ਹੂੰ। ਜੀ ਜੀ ਬਿਲਕੁਲ। ਹੂੰ।
ਉਹ ਮਾਨ ਸਾਹਿਬ ਠਹਿਰੇ ਸਰ, ਅਸੀਂ ਤਾਂ ਪੱਤਰਕਾਰ ਲੋਕ ਹਾਂ, ਅਸੀਂ ਤਾਂ ਬਹੁਤ ਛੋਟੇ ਲੋਕ ਹਾਂ।
ਜੀ।
ਅਸੀਂ ਨਾ ਤੇ ਉਹਨਾਂ ਵਾਲੀ ਸ਼ੈਲੀ ਰੱਖਦੇ ਹਾਂ, ਨਾ ਅਸੀਂ ਉਹਨਾਂ ਵਾਲੀ ਗੱਦੀ ਰੱਖਦੇ ਹਾਂ ਜੀ।
ਜੀ ਜੀ।
ਸਾਡੇ ਕੋਲ ਕੀ ਹੈ? ਪਰ ਮੈਂ ਕੱਲ ਵੀ ਗੱਲ ਕਹੀ ਸੀਗੀ ਕਿ ਯਾਰ ਮੇਰੇ ਬਾਰੇ ਉਹ ਬੋਲੇ ਸਨ ਤੇ ਮੇਰੇ ਬਾਰੇ ਠੀਕ ਹੈ ਉਹ ਬੋਲੇ, ਤਾਂ ਮੇਰੇ ਲਈ ਕੋਈ ਨਹੀਂ ਬੋਲਿਆ।
ਹੂੰ।
ਹੁਣ ਉਹ ਕਿਸੇ ਬਾਰੇ ਬੋਲੇ, ਰਤਨ ਬਾਰੇ ਬੋਲੇ, ਤਾਂ ਤੁਹਾਡਾ ਭਰਾ ਸਿੰਗਲ ਸੀਗਾ ਜਿਹੜਾ ਬੋਲਿਆ, ਠੀਕ ਹੈ ਨਾ ਜੀ।
ਜੀ।
ਮੈਨੂੰ ਪਤਾ ਕਿ ਹੁਣ ਰਤਨ ਥੋੜੀ ਰਿਪਲਾਈ ਕਰੂਗਾ, ਮੈਂ ਵੀ ਨਹੀਂ ਕੀਤਾ ਸੀਗਾ ਸਰ।
ਹੂੰ।
ਆਪਾਂ ਇੱਥੇ ਬੈਠੇ ਜ਼ਰੂਰ ਇੱਕ ਛੋਟੀ ਜਿਹੀ ਗੱਲ ਕੀਤੀ ਸੀਗੀ ਤੇ ਮੈਂ ਉਹਦੇ 'ਚ ਇੱਕ ਦੋ ਪੁਆਇੰਟ ਰੱਖੇ ਸੀਗੇ, ਮੈਂ ਫਿਰ ਦੱਸ ਦੇਣਾ ਤੁਹਾਨੂੰ, ਰੈਪੀਟੀਸ਼ਨ ਹੋਏਗਾ।
ਹਾਂਜੀ ਹਾਂਜੀ, ਉਹ ਤੇ ਚਲੋ ਨਾਰਮਲ ਗੱਲਬਾਤ ਸੀ ਉਹ ਵੀ ਕੋਈ। ਹੂੰ।
ਪਹਿਲੀ ਗੱਲ ਆਪਦੇ ਬਾਰੇ ਐਕਸ ਜੋ ਉਹਨਾਂ ਨੇ ਮੇਰੇ ਬਾਰੇ ਸ਼ਬਦ ਇਸਤੇਮਾਲ ਕੀਤਾ ਸੀ, ਚਲੋ ਕੋਈ ਗੱਲ ਨਹੀਂ, ਪਰ ਜਿਹੜਾ ਬੰਦਾ ਹੁਣ ਉੱਥੋਂ ਨਿਕਲ ਕੇ 50 ਸਾਲ ਦੀ ਉਮਰ 'ਚ ਆ ਗਿਆ, ਵਾਲ ਚਿੱਟੇ ਹੋ ਗਏ, ਕੈਰੀਅਰ 'ਚ 15 ਸਾਲ ਦਿੱਤੇ, ਅੱਜ ਤੱਕ ਕਿਸੇ ਵੀ ਬੰਦੇ ਦੇ ਨਾਲ ਮੇਰਾ ਕੋਈ ਡਿਸਪਿਊਟ ਨਹੀਂ, ਕੋਈ ਮੈਂ ਸਮਾਜ ਦਾ ਨੁਕਸਾਨ ਨਹੀਂ ਕੀਤਾ, ਕਦੇ ਮੈਂ ਕਾਨੂੰਨ ਦਾ ਨੁਕਸਾਨ ਨਹੀਂ ਕੀਤਾ ਇਹਨਾਂ ਲਾ ਲਓ 17-18 ਸਾਲਾਂ ਦੇ ਵਿੱਚ, ਤਾਂ ਮੇਰਾ ਕਸੂਰ ਹੈ?
ਹੂੰ ਹੂੰ ਹੂੰ। ਜੀ। ਹੂੰ। ਜੀ।
ਜੇ ਮੈਂ ਮਾੜੇ ਘਰ ਜੰਮਿਆ ਤੇ ਇਹਦੇ ਵਿੱਚ ਮੇਰਾ ਕੀ ਕਸੂਰ?
ਹੂੰ ਹੂੰ।
ਕਿ ਮੈਂ ਕੋਈ ਕਸੂਰ ਕਰ ਲਿਆ? ਤੇ ਫਿਰ ਜੇ ਤੁਸੀਂ ਇਦਾਂ ਕਿਸੇ ਨੂੰ ਤਿਰਸਕਾਰੋਗੇ, ਦੁਰਕਾਰੋਗੇ, ਤਾਂ ਫਿਰ ਅਸੀਂ ਮੋਟੀਵੇਟ ਕਿੱਦਾਂ ਕਰਾਂਗੇ? ਮੇਰਾ ਪਹਿਲਾ ਪ੍ਰਸ਼ਨ ਹੈ। ਦੂਜਾ ਇਹ ਕਿ ਬੁਰਕੀ ਸ਼ਬਦ ਨਕਾਰਾਤਮਕ ਹੁੰਦਾ ਹੈ ਸਰ, ਮੈਂ ਵਾਰ-ਵਾਰ ਕਹਿੰਦਾ ਹੁੰਦਾ, ਬੁਰਕੀ ਸ਼ਬਦ ਜਿਸ ਸੰਦਰਭ 'ਚ ਬੋਲਿਆ ਜਾਂਦਾ ਆਪਾਂ ਨੂੰ ਪਤਾ ਹੈ, ਮੈਂ ਉਹ ਸ਼ਬਦ ਬੋਲਣਾ ਵੀ ਨਹੀਂ ਚਾਹਾਂਗਾ।
ਜੀ। ਹੂੰ।
ਪਰ ਜੇਕਰ ਕਿਸੇ ਨੇ ਕੁਝ ਇਸ ਤਰ੍ਹਾਂ ਕਿਸੇ ਤੋਂ ਹਾਸਲ ਕਰਕੇ ਤੁਹਾਡੇ ਖਿਲਾਫ ਕੋਈ ਸਾਜ਼ਿਸ਼ ਕੀਤੀ ਹੈ ਤਾਂ ਸੰਵਿਧਾਨ ਤੁਹਾਨੂੰ ਇਜਾਜ਼ਤ ਦਿੰਦਾ ਕਿ ਚੁਣੀ ਹੋਈ ਸਰਕਾਰ ਦੇ ਖਿਲਾਫ ਸਾਜ਼ਿਸ਼ ਨਹੀਂ ਕੀਤੀ ਜਾ ਸਕਦੀ।
ਜੀ।
ਤੁਸੀਂ ਆਪਣੀ ਇਨਕੁਆਇਰੀ ਕਰੋ ਤੇ ਅਗਲੇ ਨੂੰ ਤੁਸੀਂ ਬੇਨਕਾਬ ਕਰੋ, ਪਰਚਾ ਵੀ ਤੁਸੀਂ ਦੇ ਸਕਦੇ ਹੋ।
ਹੂੰ। ਜੀ।
ਤੀਜੀ ਚੀਜ਼ ਕਿ ਜੇਕਰ ਇਦਾਂ ਦੀ ਗੱਲ ਹੈ ਤਾਂ ਤੁਹਾਡੀ ਜਦੋਂ ਸਰਕਾਰ ਬਣੀ ਸੀ, ਤੁਹਾਡੀ ਟੀਮ ਦੇ ਵਿੱਚ ਲਗਭਗ ਮਤਲਬ ਕਿ 2 ਤੋਂ 5-6 ਪੱਤਰਕਾਰ ਸਨ।
ਹੂੰ।
ਫਿਰ ਮਤਲਬ ਉਹ ਜਦੋਂ ਤੁਸੀਂ ਆਪੋਜੀਸ਼ਨ 'ਚ ਸੀ ਉਦੋਂ ਤੋਂ ਹੀ ਤੁਹਾਡੇ ਸੰਪਰਕ 'ਚ ਸਨ ਨਾ, ਲੰਮੀ ਚੌੜੀ ਤੁਹਾਡੀ ਸਾਂਝ ਹੋਏਗੀ, ਫਿਰ ਉਹਨਾਂ ਵਾਸਤੇ ਕੀ ਸ਼ਬਦ ਇਸਤੇਮਾਲ ਕਰੋਗੇ?
ਜੀ।
ਕਿਉਂਕਿ ਪੱਤਰਕਾਰ ਤਾਂ ਹਰੇਕ ਨੇਤਾ ਦੇ ਨਾਲ ਹੁੰਦੇ ਆ ਯਾਰ। ਮੈਂ ਲਿਟਰਲੀ ਕੁਝ ਪੱਤਰਕਾਰ ਨਾ ਗੁਰੇਜ਼ ਕਰਦੇ ਨੇ ਚੀਜ਼ਾਂ ਦਾ।
ਕਿ ਲੀਡਰ ਲਈ ਨਾ ਪੱਤਰਕਾਰ ਅਛੂਤਾ ਹੁੰਦਾ ਤੇ ਨਾ ਪੱਤਰਕਾਰ ਲਈ ਲੀਡਰ।
ਲੀਡਰ, ਬਿਲਕੁਲ।
ਠੀਕ ਹੈ ਜੀ।
ਹੂੰ।
ਪੌਂ ਚੌਂਕੇ ਇਹਨਾਂ ਤੋਂ ਹੀ ਬੰਦਿਆਂ ਨੇ ਕੰਮ ਕਰਾਉਣੇ ਹੁੰਦੇ ਆ, ਇਹਨਾਂ ਤੋਂ ਹੀ ਫੀਡਬੈਕਾਂ ਲੈਣੀਆਂ ਹੁੰਦੀਆਂ, ਇਹਨਾਂ ਤੋਂ ਹੀ ਖਬਰਾਂ ਲਵਾਉਣੀਆਂ ਹੁੰਦੀਆਂ, ਸਾਰਾ ਇੱਕ ਸਿਸਟਮੈਟਿਕਲੀ ਤਰੀਕੇ ਨਾਲ ਚੱਲਦਾ ਹੈ।
ਰਲਿਆ ਮਿਲਿਆ। ਜੀ ਜੀ।
ਮੈਂ ਸਿੱਧੀ ਗੱਲ ਕਹਿ ਦੇਵਾਂ ਹਨਾ, ਦੋਨਾਂ ਦਾ ਹੀ ਨਹੀਂ, ਜਿਵੇਂ ਗਾਣਾ ਨਹੀਂ ਹਸਤਿੰਦਰ ਦਾ, ਸਰਦਾ ਨਹੀਂ ਸਰਦਾ ਨਹੀਂ ਸਰਦਾ ਨਹੀਂ, ਦੋਨਾਂ ਦਾ ਹੀ ਨਹੀਂ ਸਰਦਾ ਇੱਕ ਦੂਜੇ ਬਿਨਾਂ।
ਹੂੰ ਹੂੰ। ਜੀ ਜੀ।
ਠੀਕ ਹੈ ਜੀ। ਚਲੋ ਅਗਲੀ ਗੱਲ ਇਹ ਸੀਗੀ ਕਿ ਕੀ ਅਸੀਂ ਐਡੇ ਵੱਡੇ ਅਹੁਦੇ ਤੋਂ ਐਸੀ ਉਮੀਦ ਰੱਖਦੇ ਹਾਂ ਜੋ ਇਹ ਨਕਾਰਾਤਮਕ ਸ਼ਬਦ ਇਸਤੇਮਾਲ ਕੀਤੇ ਜਾ ਸਕਦੇ ਕਿ ਕੱਲ੍ਹ ਨੂੰ ਕੋਈ ਬਾਹਰਲਾ ਬੰਦਾ ਸੁਣਦਾ ਤਾਂ ਤੁਹਾਡੇ ਬਾਰੇ ਕੀ ਕਹੇਗਾ?
ਜੀ।
ਪਰਸਨਲ ਤੁਹਾਡਾ ਵੀ ਨੁਕਸਾਨ ਹੈ, ਤੁਹਾਡੀ ਛਵੀ ਨੂੰ ਵੀ ਨੁਕਸਾਨ ਹੈ।
ਹੂੰ
ਠੀਕ ਹੈ ਜੀ। ਫਿਰ ਕਿ ਤੁਹਾਡੇ ਭਾਸ਼ਣ ਕੀ ਅੱਜ ਮਿਆਰ ਦੇ ਪੱਖ ਤੋਂ ਕਿਸੇ ਕਸੌਟੀ ਤੇ ਠਹਿਰਦੇ ਆ?
ਹੂੰ।
ਮਸਲਨ ਤੰਜ਼, ਕਾਲਪਨਿਕ ਪਾਤਰ ਆਧਾਰਿਤ ਕਹਾਣੀਆਂ,
ਜੀ।
Sukhbir Singh Badal ਫਲਾਂ ਟਮਕਾਂ, ਭੌਂ ਚੌਂਕੇ, ਉਹ ਦੋ ਚਾਰ ਨਾਮ।
ਹੂੰ। ਜੀ।
ਤੁਹਾਡੇ ਕੋਲ ਭਾਸ਼ਣ ਦੇ ਵਿੱਚ ਕੋਈ ਡਾਟਾ ਨਹੀਂ, ਕੋਈ ਫੈਕਟ ਨਹੀਂ, ਕੋਈ ਡਿਵੈਲਪਮੈਂਟ ਦੀ ਗੱਲ ਨਹੀਂ, ਕੋਈ ਕੁਝ ਨਹੀਂ, ਕੋਈ ਕੱਖ ਨਹੀਂ। ਜਿਹੜੇ ਲੋਕ ਨਕਾਰੇ ਆ ਉਹੀ ਤੁਹਾਡੇ ਭਾਸ਼ਣ ਦੇ ਵਿੱਚ ਕਿਰਦਾਰ ਹੁੰਦੇ ਨੇ।
ਹੂੰ।
ਅਸੀਂ ਉਹਨਾਂ ਤੋਂ ਕੀ ਲੈਣਾ?
ਬਿਲਕੁਲ।
ਸਾਨੂੰ ਆਪਣਾ ਭਵਿੱਖ ਸੰਵਾਰਨ ਦੀ ਲੋੜ ਆ। NCRB ਦੇ ਅੰਕੜੇ ਆਏ ਨੇ ਪਿੱਛੇ ਜਿਹੇ, ਜੇਲ੍ਹਾਂ ਦੇ ਵਿੱਚ 52 ਕਲੈਸ਼ ਹੋਏ ਸਾਹਿਬ, ਹਾਈਐਸਟ ਹੈ ਜੀ, ਹਾਈਐਸਟ ਪੂਰੇ ਇੰਡੀਆ 'ਚ, ਪੂਰੇ ਇੰਡੀਆ 'ਚ ਪੰਜਾਬ ਪਹਿਲੇ ਨੰਬਰ ਤੇ।
ਪੰਜਾਬ ਦੇ ਵਿੱਚ ਹਾਈਐਸਟ, ਪੰਜਾਬ ਪਹਿਲੇ ਨੰਬਰ ਤੇ। ਹੂੰ। ਆਓ ਪੰਜਾਬ ਪਹਿਲੇ ਨੰਬਰ ਤੇ ਕਹੀਏ।
ਡਰੱਗ ਦੇ ਮਾਮਲੇ 'ਚ ਜੋ FIR ਦਰਜ ਹੋਈਆਂ ਨੇ ਪਹਿਲੇ ਨੰਬਰ ਤੇ ਹੈ ਸਰ।
ਹੂੰ। ਜੀ।
ਵਰਸਟ ਇਕਨੋਮੀ ਦੇ ਮਾਮਲੇ 'ਚ ਪਹਿਲੇ ਨੰਬਰ ਤੇ ਹੈ ਸਰ। ਅਨਇੰਪਲੋਇਮੈਂਟ ਸਾਡੀ ਜਿਹੜੀ ਹੈ ਯੂਥ ਦੀ, ਉਹ 20% ਹੈ ਸਰ।
ਹੂੰ।
ਹਿਮਾਚਲ ਦੀ 29 ਹੈ, ਪਹਾੜੀ ਇਲਾਕਾ ਹੈ, ਅਸੀਂ 20 ਤੇ ਹਾਂ।
ਜੀ।
ਯੂਥ ਕਿੰਨੀ ਉਮਰ ਦਾ ਆ ਗਿਆ? 15 ਤੋਂ 29, 20% ਸਾਡਾ ਬਿੱਲ ਹੈ ਸਰ।
ਜੀ।
ਮੈਂ ਨਹੀਂ ਕਹਿ ਰਿਹਾ ਸਰ, ਅੰਕੜੇ ਆ। ਜੇ ਕਹੋਗੇ ਤੁਸੀਂ ਮੈਨੂੰ WhatsApp number ਦੇ ਦੇਣਾ ਜੀ ਮਾਨ ਸਾਹਿਬ, ਮੈਂ ਤੁਹਾਨੂੰ ਸਾਰੇ ਲਿੰਕ ਭੇਜ ਦੇਵਾਂਗਾ ਸਟੱਡੀਆਂ ਦੇ ਸਾਰੇ, ਤੁਸੀਂ ਉਹਨਾਂ ਨੂੰ ਦੇਖ ਲੈਣਾ।
ਅੰਕੜੇ ਬੋਲਦੇ ਆ ਸਰ। ਹੂੰ। ਉਹ ਤੇ ਵੈਸੇ ਕਹਿੰਦੇ ਸੀਗੇ ਕਿ ਮੇਰੇ ਕੋਲ ਬਹੁਤ ਸਾਰੀਆਂ ਚੀਜ਼ਾਂ ਆ ਜਾਂਦੀਆਂ ਨੇ, ਤਾਂ ਹੋ ਸਕਦਾ ਫਿਰ ਅੰਕੜੇ ਵੀ ਆਉਂਦੇ ਹੋਣ।
ਆ ਉਹਨਾਂ ਨੂੰ ਪਤਾ ਹੈ। ਮੈਂ ਫਿਰ ਰਤਨ ਨੂੰ ਜੋ ਉਹ ਕਹਿ ਰਹੇ ਨੇ, ਫਿਰ ਉਹਦੇ ਬਾਰੇ ਵੀ ਤੇ ਇਹਨਾਂ ਕੋਲ ਸਬੂਤ ਹੋਣਗੇ ਨਾ,
ਹੂੰ। ਜੀ।
ਜੇ ਇਹਨਾਂ ਨੂੰ ਸਾਰਾ ਪਤਾ ਹੈ ਸਾਰਾ ਕੁਝ ਖੁਫੀਆ ਤੌਰ ਤੇ। ਤੇ ਮੇਰੇ ਕਹਿਣ ਦਾ ਮਤਲਬ ਕਿ ਸਾਡੇ ਕੋਲ ਕਰਨ ਵਾਸਤੇ ਬਹੁਤ ਕੁਛ ਆ।
ਹੂੰ।
ਪੌਣ ਪਾਣੀ ਤੋਂ ਲੈ ਕੇ ਅਸੀਂ ਜੇ ਦੇਖੀਏ ਤਾਂ ਪੈਸੇ ਧੇਲੇ ਤੱਕ ਸਾਡੇ ਇੱਥੇ ਸੰਕਟ ਨੇ, ਅਸੀਂ ਉਹਨਾਂ ਤੇ ਕੰਮ ਕਰੀਏ ਬਿਹਤਰ ਹੈ।
ਜੀ, ਸਾਡੇ ਕੋਲ ਤੇ ਬਹੁਤ ਮੁੱਦੇ ਨੇ ਜਿਨ੍ਹਾਂ ਤੇ ਗੱਲ ਕਰਨੀ ਚਾਹੀਦੀ।
ਠੀਕ ਹੈ। ਪੱਤਰਕਾਰ ਦੇਖੋ, ਪੱਤਰਕਾਰ ਮੈਂ ਅੱਗੇ ਕਹਿੰਦਾ ਕਿ ਪੱਤਰਕਾਰ ਕਿੱਦਾਂ ਕੰਮ ਕਰ ਰਿਹਾ ਲੋਕ ਤੈਅ ਕਰਦੇ ਹੁੰਦੇ ਆ।
ਹੂੰ
ਸਿਆਸਤਦਾਨ ਤੇ ਠੀਕ ਹੈ, ਉਹਨਾਂ ਦੇ ਜੋ ਤਲਵੇ ਚੱਟਦੇ ਆ ਉਹਨਾਂ ਨੂੰ ਅੱਛੇ ਲੱਗਣਗੇ ਯਾਰ।
ਹੂੰ।
ਅਸੀਂ ਕਿਸੇ ਨੂੰ ਰੋਕ ਸਕਦੇ ਹਾਂ ਸਰ?
ਮੰਨ ਲਓ ਤੁਸੀਂ ਸਰਕਾਰ ਪੱਖੀ ਹੋ, ਮੈਂ ਤੁਹਾਨੂੰ ਰੋਕ ਸਕਦਾ, ਤੁਹਾਡਾ ਅਧਿਕਾਰ ਹੈ।
ਜੀ। ਹੂੰ, ਬਿਲਕੁਲ, ਹਰੇਕ ਬੰਦਾ ਆਪਣੇ ਹਿਸਾਬ ਨਾਲ ਚੱਲਦਾ।
ਮੈਂ ਸਰਕਾਰ ਦਾ ਕ੍ਰਿਟਿਕ ਹਾਂ, ਤੁਸੀਂ ਮੈਨੂੰ ਰੋਕ ਸਕਦੇ ਹੋ। ਇਹ ਸਮਾਨਾਂਤਰ ਹੀ ਚੱਲਦੀਆਂ ਨੇ ਚੀਜ਼ਾਂ।
ਹੂੰ
ਤੇ ਮੈਂ ਐਂਡ 'ਚ ਮਾਨ ਸਾਹਿਬ ਨੂੰ ਇਹੀ ਕਿਹਾ ਸੀਗਾ ਕਿ ਜਿਹੜਾ ਲੋਕ ਪੱਖੀ ਮੀਡੀਆ ਹੁੰਦਾ ਸਰ, ਉਹ ਲੋਕ ਪੱਖੀ ਰਹਿੰਦਾ। ਕੱਲ੍ਹ ਨੂੰ ਤੁਸੀਂ ਲੋਕਾਂ 'ਚ ਖੜ੍ਹ ਜਾਓਗੇ ਨਾ ਆਪੋਜੀਸ਼ਨ 'ਚ ਆ ਕੇ, ਤੁਹਾਡੇ ਨਾਲ, ਤੁਹਾਡੇ ਪਰਿਵਾਰ ਨਾਲ, ਤੁਹਾਡੇ ਯਾਰ ਬੇਲੀਆਂ ਨਾਲ ਕਿਤੇ ਧੱਕਾ ਹੋਊਗਾ ਤਾਂ ਉਹੀ ਮੀਡੀਆ ਬੋਲੂਗਾ ਕਿ ਨਹੀਂ, ਇੱਥੇ ਧੱਕਾ ਕਰ ਰਹੇ ਹੋ ਤੁਸੀਂ, ਇਹ ਮੀਡੀਆ ਜਿੰਦਾ ਕਿਉਂ ਰਹਿਣਾ ਚਾਹੀਦਾ।
ਹੂੰ ਹੂੰ ਜੀ। ਹੂੰ ਜੀ।
ਇਹ ਵੀ ਮੈਂ ਦੱਸਿਆ ਸੀਗਾ ਕਿ ਇਸ ਮੀਡੀਆ ਦਾ ਜਿੰਦਾ ਰਹਿਣਾ ਬਹੁਤ ਜ਼ਰੂਰੀ ਹੈ, ਜਿਹੜਾ ਕਿ ਅੱਜ ਤੁਹਾਨੂੰ ਅੱਖ 'ਚ ਰੜਕਦਾ ਹੈ।
ਹੂੰ
ਸੋ ਇਸ ਵਾਸਤੇ ਮੇਰੇ ਖਿਆਲ ਦੇ ਨਾਲ ਮਾਨ ਸਾਹਿਬ ਨੂੰ ਥੋੜ੍ਹਾ ਆਤਮ ਚਿੰਤਨ ਕਰਕੇ ਇਸ ਚੀਜ਼ ਤੇ ਕੰਮ ਕਰਨ ਦੀ ਜ਼ਰੂਰਤ ਹੈ ਕਿ ਆਪਣੇ ਭਾਸ਼ਣਾਂ ਨੂੰ ਹੁਣ ਉਹ ਪ੍ਰਭਾਵਸ਼ਾਲੀ ਬਣਾਉਣ। ਇੱਕ ਤਾਂ ਉਹ 15-16 ਸਾਲ ਤੇ ਐਕਟਿਵ ਪੋਲਿਟਿਕਸ ਦੇ ਵਿੱਚ ਬਿਤਾ ਚੁੱਕੇ ਆ, ਸੈਕਿੰਡ ਉਹ ਮੁੱਖ ਮੰਤਰੀ ਰਹਿ ਗਏ ਨੇ, ਹੁਣ ਹਾਲੇ ਵੀ ਹੈਗੇ ਨੇ, ਤੇ ਤੀਜਾ ਇੱਕ ਏਜ ਹੁੰਦੀ ਆ, ਆਪਾਂ ਉਸ ਲਾਈਨ 'ਚ ਜਦੋਂ ਚਲੇ ਜਾਂਦੇ 50ਵੇਂ 'ਚ, ਤਾਂ ਮੇਰੇ ਖਿਆਲ ਦੇ ਨਾਲ ਅਸੀਂ ਨੌਜਵਾਨ ਨਹੀਂ ਰਹਿੰਦੇ, ਅਸੀਂ ਮੈਚਿਓਰ ਹੋ ਜਾਂਦੇ ਹਾਂ।
ਹੂੰ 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 ਜੀ। ਹੂੰ ਜੀ ਜੀ, ਬਿਲਕੁਲ।
ਤਾਂ ਮੇਰੇ ਖਿਆਲ ਨਾਲ ਸਾਡੇ ਤੋਂ ਇਹ ਵੱਡੇ ਨੇ 2-3 ਸਾਲ, ਆਲਮੋਸਟ 50 ਹੋ ਗਈ ਆ।
ਹੂੰ
ਤਾਂ ਇਹ ਚੀਜ਼ਾਂ ਕਿ ਪੱਤਰਕਾਰਾਂ ਨੂੰ ਛੱਡ ਦਿਓ ਉਹਨਾਂ ਦੇ ਕੰਮ ਤੇ, ਜੇ ਕੋਈ ਮਿੱਥ ਕੇ ਤੁਹਾਡੇ ਖਿਲਾਫ ਕੰਮ ਕਰਦਾ ਲੋਕ ਤੈਅ ਕਰ ਲੈਣਗੇ, ਠੀਕ ਹੈ ਜੀ।
ਹੂੰ ਬਿਲਕੁਲ, ਅੱਜ ਕੱਲ੍ਹ ਦੇ ਲੋਕ ਵੀ ਖੈਰ ਸਿਆਣੇ।
ਜੇ ਕੋਈ ਫੈਕਚੁਅਲੀ ਰੋਂਗ ਹੈ ਤਾਂ ਤੁਸੀਂ ਕਾਰਵਾਈ ਕਰ ਸਕਦੇ ਹੋ ਜਾਂ ਕਰੈਕਸ਼ਨ ਕੀਤੀ ਜਾ ਸਕਦੀ ਹੈ।
ਜੀ।
ਤੁਸੀਂ ਆਪਣੇ ਪੱਖ ਤੋਂ ਕੰਮ ਕਰੋ। ਜੇ ਕੋਈ ਮਿੱਥ ਕੇ ਏਜੰਡਾ ਚਲਾਉਂਦਾ, ਲੋਕ ਉਹਨੂੰ ਨਕਾਰ ਵੀ ਦਿੰਦੇ ਨੇ। ਮੈਂ ਕੁਝ ਬੰਦਿਆਂ ਨੂੰ ਨਹੀਂ ਸੁਣਦਾ,
ਹੂੰ ਜੀ।
ਮੈਂ ਮਾਫ ਕਰਨਾ, ਮੈਂ ਕੁਝ ਬੰਦਿਆਂ ਨੂੰ ਨਹੀਂ ਸੁਣਦਾ ਕਿਉਂਕਿ ਮੈਨੂੰ ਲੱਗਦਾ ਮੇਰੀ ਨਜ਼ਰ ਦੇ ਮੁਤਾਬਕ ਕਿ ਯਾਰ ਇਹਨਾਂ ਨੇ ਤੇ ਇੱਕ ਸੂਤਰੀ ਕੰਮ ਕਰਨਾ ਹੈ।
ਹੂੰ ਹੂੰ ਬਿਲਕੁਲ।
ਜਿਵੇਂ ਅਸੀਂ ਫਲੈਕਸੀਬਲ ਰਹਿੰਦੇ ਹਾਂ।
ਹੂੰ
ਮਾਨ ਸਾਹਿਬ ਹੁਣੇ ਕੋਈ ਖਬਰ ਆ ਜਾਵੇ ਕਿ ਮਾਨ ਸਾਹਿਬ ਨੇ ਯਾਰ ਅੱਛਾ ਫੈਸਲਾ ਲਿਆ, ਤੁਹਾਨੂੰ ਯਾਦ ਹੋਣਾ ਜਿਸ ਦਿਨ ਇਹਨਾਂ ਨੇ ਹਰਿਆਣੇ ਨੂੰ ਵੰਗਾਰ ਕੇ ਕਿਹਾ ਕਿ ਅਸੀਂ ਐਤਕੀ ਪਾਣੀ ਨਹੀਂ ਦੇਵਾਂਗੇ, ਤਾਂ ਮੈਂ ਪਹਿਲਾ ਬੰਦਾ ਸੀ ਪੰਜਾਬ 'ਚ ਤੁਹਾਡੇ ਸਾਹਮਣੇ ਕਿਹਾ ਸੀਗਾ ਨਾ।
ਜੀ, ਕਿਹਾ ਸੀ, ਬਿਲਕੁਲ। ਹੂੰ
ਪਰ ਗਾਂਹ ਜੇ ਸਟੈਂਡ ਬਦਲੋਗੇ ਤੁਸੀਂ ਜਾਂ ਤੁਹਾਡੇ ਫੈਸਲੇ ਦੇ ਵਿੱਚ ਕੋਈ ਉਨੀ ਇੱਕੀ ਹੋਏਗੀ ਤਾਂ ਉਹਦੀ ਆਲੋਚਨਾ ਵੀ ਹੋਏਗੀ।
ਜੀ।
ਆਲੋਚਨਾ ਬਰਦਾਸ਼ਤ ਕਰਨੀ ਕਾਂਗਰਸੀਆਂ ਤੋਂ, ਅਕਾਲੀਆਂ ਤੋਂ, ਕਾਮਰੇਡਾਂ ਤੋਂ ਸਿੱਖੋ, ਬਹੁਤ ਆਲੋਚਨਾ ਸਹਿਨ ਕਰਦੇ ਨੇ ਉਹ।
ਹੂੰ ਬਿਲਕੁਲ ਬਿਲਕੁਲ ਬਿਲਕੁਲ, ਲੰਬੇ ਸਮੇਂ ਤੋਂ ਉਹਨਾਂ ਦੇ। ਬਿਲਕੁਲ ਜੀ। ਖੈਰ, ਇੱਕ ਮਿੱਤਰ ਕਹਿ ਰਹੇ ਨੇ ਇੱਥੇ, ਸਹਿਜਪਾਲ ਸਿੰਘ ਜੀ, ਕਹਿੰਦੇ ਕਿ ਰਤਨ ਨੇ ਰਿਪਲਾਈ ਵੀ ਕੀਤਾ ਪੋਡਕਾਸਟ ਦੇ ਵਿੱਚ, ਪਰ ਉਹ ਵੀ ਬਹੁਤ ਮਰਿਆਦਾ ਦੇ ਵਿੱਚ। ਮੈਂ ਸੁਣਿਆ ਸੀ ਕਿ ਉਹਨਾਂ ਨੇ ਜਿਹੜੀ ਗੱਲ ਕਹੀ ਉਹ ਵੀ ਬੜੇ ਮਰਿਆਦਾ ਦੇ ਵਿੱਚ ਪਿਆਰ ਨਾਲ ਕੀਤੀ, ਮਾੜਾ ਮੋਟਾ ਤੇ ਚਲੋ।
ਚਲੋ ਉਹ ਠੀਕ ਆ, ਮਤਲਬ ਕਿ ਰਿਪਲਾਈ ਉਹ ਰਿਪਲਾਈ ਨਹੀਂ ਹੁੰਦਾ, ਉਹ ਕੋਈ ਰਿਪਲਾਈ ਨਹੀਂ ਹੁੰਦਾ ਕਿ ਆਪਾਂ ਇਹ ਕਹਿੰਦੇ ਹਾਂ ਕਿ ਚਲੋ ਉਹਨਾਂ ਨੇ ਬਈ ਕਰਤਾ ਜੀ, ਉਹ ਮੁੱਖ ਮੰਤਰੀ ਆ ਤਾਂ ਚਲੋ ਸਾਡਾ ਨੁਕਸਾਨ ਨਹੀਂ ਕੀਤਾ, ਫਾਇਦਾ ਹੀ ਕੀਤਾ, ਉਹ ਕੋਈ ਰਿਪਲਾਈ ਨਹੀਂ ਹੁੰਦਾ।
ਹੂੰ ਹੂੰ ਜੀ ਜੀ। ਆਓ ਚਲੋ, ਹਾਂ, ਅਕਸਰ ਲੋਕ ਸਵਾਲ ਪੁੱਛ ਲੈਂਦੇ ਨੇ ਤੇ ਫਿਰ ਹੋ ਵੀ ਜਾਂਦੀ ਉਸੇ।
ਚਲੋ ਉਹਨਾਂ ਨੇ ਆਪਦੀ ਗੱਲ ਕੀਤੀ ਆ, ਆਪਦੇ ਪ੍ਰੋਗਰਾਮ 'ਚ ਬੈਟਰ ਆ, ਕੋਈ ਤਲਖੀ ਵਾਲਾ ਪ੍ਰਤੀਕਰਮ ਉਹਨਾਂ ਨੇ ਉਹ ਦੇਣਾ ਵੀ ਨਹੀਂ ਬਣਦਾ।
ਹੂੰ, ਮੈਂ ਵੀ ਉਹੀ ਕਹਿੰਦਾ ਜੀ।
ਰਤਨ ਨੂੰ ਵੀ ਕਾਫੀ ਟਾਈਮ ਹੋ ਗਿਆ ਹੁਣ, ਰਤਨ ਕੋਈ ਹੁਣ ਨਵਾਂ ਨਹੀਂ ਹੈ ਮੀਡੀਆ 'ਚ, ਉਸ ਨੂੰ ਸਮਝ ਹੈ ਇਸ ਚੀਜ਼ ਦੀ, ਕਾਫੀ ਸਾਲ ਹੋ ਗਏ ਹੁਣ ਉਸ ਨੂੰ।
ਜੀ। ਜੀ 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 ਦੋਸਤੋ, ਸ਼ੁਕਰੀਆ ਤੁਹਾਡਾ ਸਾਰਿਆਂ ਦਾ। ਗੱਲਬਾਤ ਆਪਾਂ ਅੱਗੇ ਨੂੰ ਹੋਰ ਤੋਰਦੇ ਹਾਂ।